ਹੁਣ ਸਾਨੂੰ 4-5 ਸਾਲਾਂ ਦੇ ਵਿੱਚ ਨਾ ਸਰਕਾਰਾਂ ਬਿਲਕੁਲ ਜਮਾਂ ਹੀ ਨਹੀਂ ਸਾਡੀਆਂ ਮਦਦ ਕਰਦੀਆਂ, ਚੋਰਾਂ ਨੇ ਬਹੁਤ ਤੰਗ ਕਰਿਆ ਹੋਇਆ।
ਚੋਰਾਂ ਤੋਂ, ਉਹ ਚੋਰਾਂ ਤੋਂ ਮਤਲਬ?
ਚੋਰ ਜੀ ਇਹ ਭੇਡਾਂ ਚੱਕ ਲੈ ਜਾਂਦੇ ਆ, ਸਾਨੂੰ ਕੁੱਟਦੇ ਮਾਰਦੇ ਆ, ਕਈ ਬੰਦਿਆਂ ਨਾਲ ਵਾਕਿਆ ਹੋਏ ਆ ਵੈਸੇ।
ਅੱਛਾ।
ਤੇ ਉਹ ਬੰਨ ਬੁੰਨ ਵੀ ਦਿੰਦੇ ਆ। ਠੀਕ ਆ, ਦਾਲ ਰੋਟੀ ਵਧੀਆ ਬਣਦੀ ਆ, ਪਰ ਜਿਹੜੀ ਚਾਰਨ ਵਾਲੀ ਮਜਬੂਰੀਆਂ ਹੋ ਗਈਆਂ, ਇਹ ਚਾਰਨ ਵਾਲਾ ਕੰਮ ਹੋਣਾ ਬਿਲਕੁਲ ਬੰਦ ਹੀ ਆ ਲਾ ਲਓ, ਕਿਤੇ ਚਰਾਂਦਾ ਹੈ ਨਹੀਂ।
ਹੂੰ ਹੂੰ
ਇੱਕ ਸਾਨੂੰ 3-4 ਸਾਲਾਂ ਦੇ ਵਿੱਚ ਸਾਡੇ, ਤੁਸੀਂ ਹੋਰ ਵੀ ਪੁੱਛ ਲਿਓ ਕਿਸੇ ਨੂੰ ਵੀ ਜਿਹੜੇ ਸਰਕਾਰਾਂ ਸਾਡੀਆਂ ਜਮਾਂ ਮਦਦ ਨਹੀਂ ਕਰਦੀਆਂ ਜੀ।
ਹੂੰ
ਹੁਣ ਤਾਂ ਸਾਡੀ 10 ਰੁਪਏ ਕਿੱਲੋ ਜਾਂਦੀ ਹੈ ਜੀ, ਕੀ ਕਰਾਂਗੇ? 40 ਰੁਪਏ ਲਾਉਣ ਵਾਲਾ ਲੈਂਦਾ ਜੀ,
ਅੱਛਾ, 30 ਰੁਪਏ ਪੱਲਿਓਂ ਦਿੰਦੇ ਹੋ?
30 ਰੁਪਏ ਪੱਲਿਓਂ ਤਾਂ ਜ਼ਿਆਦਾ ਦਿੰਦੇ ਆ, ਫਿਰ ਰੋਟੀ ਪਾਣੀ ਦਾ ਲਾ ਲਓ, ਉਹਨਾਂ ਦਾ ਹੋਰ ਵੀ ਖਰਚੇ ਹੈਗੇ ਆ, ਪਰ ਸਾਨੂੰ ਇਹਦੇ 'ਚ ਮੰਨ ਲਓ ਕੋਈ ਪ੍ਰੋਫਿਟ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ।
ਜਿਹੜੇ ਹੁਣ 3-4 ਸਾਲਾਂ ਦੇ ਵਿੱਚ ਯਾਨੀ ਬਹੁਤੀ ਤੰਗੀ ਆਉਣ ਲੱਗੀ, ਹੁਣ ਤਾਂ ਐਂ ਹੋ ਰਿਹਾ ਵੀ ਛੱਡਣ 'ਚ ਹੀ ਫਾਇਦਾ ਹੈ। ਇੱਕ ਬੰਦੇ ਨੇ ਸਾਰਾ ਦਿਨ ਮਿਹਨਤ ਕਰਨੀ ਆ, ਜੋ ਉਹਨੂੰ ਚਾਰ ਪੈਸੇ ਬਣੇ ਨਾ ਫਿਰ ਫਾਇਦਾ ਨਹੀਂ ਹੈਗਾ। ਸਾਨੂੰ ਰੇਟ ਹੀ ਨਹੀਂ ਪੂਰੇ ਮਿਲਦੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਆਮ ਤੌਰ ਤੇ ਤੁਸੀਂ ਵੀਡੀਓ ਦੇਖੀਆਂ ਨੇਗੀਆਂ, ਇੰਟਰਵਿਊ ਦੇਖੀਆਂ ਨੇਗੀਆਂ ਭੇਡਾਂ ਨੂੰ ਲੈ ਕੇ, ਬੱਕਰੀਆਂ ਨੂੰ ਲੈ ਕੇ, ਜਾਂ ਫਾਰਮਾਂ ਦੇ ਵਿੱਚ ਜਿਹੜੀਆਂ ਨਸਲਾਂ ਪਾਈਆਂ ਜਾਂਦੀਆਂ ਨੇਗੀਆਂ, ਬੱਕਰੀਆਂ ਪਾਈਆਂ ਜਾਂਦੀਆਂ ਨੇਗੀਆਂ, ਉਹਨਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ। ਪਰ ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆਗੇ ਭੇਡਾਂ ਦੀ, ਚਰਾਂਦਾਂ ਤੇ ਲੈ ਕੇ ਜਿਹੜੇ ਵੀਰ ਜਾਂਦੇ ਨੇਗੇ ਉਹਨਾਂ ਨੂੰ ਮੁਸ਼ਕਲਾਂ ਕੀ ਕੀ ਆਉਂਦੀਆਂ ਨੇਗੀਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਤੇ ਇਹਨਾਂ ਦੇ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਚਰਾਂਦਾਂ ਤੇ ਅੱਜ ਦੀਆਂ ਸਮੇਂ ਦੀਆਂ ਚਰਾਂਦਾਂ ਨੇ ਜਿਹੜੀਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਬਾਈ ਨੇ। ਹਾਂਜੀ ਬਾਈ, ਕੀ ਨਾਮ ਆ?
ਨਛੱਤਰ ਸਿੰਘ ਆ ਵੀਰ ਜੀ।
ਭੇਡਾਂ ਵੱਡੀ ਗਿਣਤੀ ਦੇ ਵਿੱਚ ਨੇਗੀਆਂ, ਕਿੰਨੀਆਂ ਭੇਡਾਂ ਹੋਣਗੀਆਂ ਟੋਟਲ?
ਇਹ ਆਪਣੇ ਕੋਲ ਹੈਗਾ ਜੀ 200 ਕੁ ਹੈਗਾ।
ਕਿੰਨੇ ਕੈ ਘਰਾਂ ਦਾ ਮਾਲ ਇਹ?
ਇਹ ਦੋ ਘਰਾਂ ਦਾ ਮਾਲ।
ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋਗੇ ਭੇਡਾਂ ਦਾ, ਕਿੰਨਾ ਸਮਾਂ ਹੋ ਗਿਆ ਜਿਹੜਾ ਮਤਲਬ ਵੀ ਤੁਹਾਨੂੰ
ਸਮਾਂ ਤਾਂ ਮੈਨੂੰ 20-25 ਸਾਲ ਹੋ ਗਏ ਜੀ ਕੰਮ ਕਰਦੇ ਨੂੰ ਹਾਂਜੀ ਹਾਂਜੀ।
ਭੇਡਾਂ ਦਾ?
25 ਸਾਲ ਹੋ ਗਏ।
ਪਹਿਲਾਂ ਬਜ਼ੁਰਗ ਕਰਦੇ ਸੀ ਜਾਂ ਤੁਸੀਂ ਖੁਦ ਹੀ ਸ਼ੁਰੂ ਕਰਨ ਲੱਗੇ?
ਹਾਂਜੀ ਹਾਂਜੀ। ਹਾਂ ਹਾਂ, ਅਸੀਂ ਸ਼ੁਰੂ ਕੀਤਾ ਜੀ।
ਅੱਛਾ,
ਅਸੀਂ ਸ਼ੁਰੂ ਕੀਤਾ, ਯਾਨੀ ਜਿਹੜੇ ਹੁਣ 3-4 ਸਾਲਾਂ ਦੇ ਵਿੱਚ ਯਾਨੀ ਬਹੁਤੀ ਤੰਗੀ ਆਉਣ ਲੱਗੀ, ਹੁਣ ਤਾਂ ਐਂ ਹੋ ਰਿਹਾ ਵੀ ਛੱਡਣ 'ਚ ਹੀ ਫਾਇਦਾ ਹੈ।
ਕਿ ਕਿਉਂਕਿ ਨਹੀਂ ਛੱਡਣ ਦੇ ਵਿੱਚ ਕਿਉਂ? ਕਿਉਂਕਿ ਮੈਂ ਜਿਹੜੇ ਹੁਣ ਫਾਰਮਾਂ ਵਾਲੇ ਵੀਰ ਨੇ ਉਹ ਕਹਿੰਦੇ ਨੇ ਵੀ ਤੁਸੀਂ ਇਹ ਚੀਜ਼ਾਂ ਪਾਲੋ, ਤੁਸੀਂ ਬੱਕਰੀਆਂ ਪਾਲੋ, ਭੇਡਾਂ ਪਾਲੋ, ਤੁਸੀਂ ਕਹਿ ਰਹੇ ਹੋ ਕਿ ਤੰਗੀ ਆ ਰਹੀ ਹੈ।
ਹਾਂ ਹਾਂ ਹਾਂ।
ਕਿੱਥੇ ਤੰਗੀ ਆ ਰਹੀ ਆ?
ਤੰਗੀ ਤਾਂ ਫਾਰਮ ਵਾਲੇ ਤਾਂ ਹੈ ਨਾ ਵੀਰੇ, ਉਹ ਤਾਂ ਖੈਰ ਗੱਲ ਮੰਨ ਰਹੇ ਆ ਵੀ ਹੈ ਤਾਂ ਚਲੋ ਠੀਕ ਆ, ਦਾਲ ਰੋਟੀ ਵਧੀਆ ਬਣਦੀ ਆ, ਪਰ ਜਿਹੜੀ ਚਾਰਨ ਵਾਲੀ ਮਜਬੂਰੀਆਂ ਹੋ ਗਈਆਂ, ਇਹ ਚਾਰਨ ਵਾਲਾ ਕੰਮ ਹੋਣਾ ਬਿਲਕੁਲ ਬੰਦ ਹੀ ਆ ਲਾ ਲਓ, ਕਿਤੇ ਚਰਾਂਦਾ ਹੈ ਨਹੀਂ।
ਹੂੰ ਹੂੰ
ਇੱਕ ਸਾਨੂੰ 3-4 ਸਾਲਾਂ ਦੇ ਵਿੱਚ ਸਾਡੇ, ਤੁਸੀਂ ਹੋਰ ਵੀ ਪੁੱਛ ਲਿਓ ਕਿਸੇ ਨੂੰ, ਵੀ ਜਿਹੜੇ ਸਰਕਾਰਾਂ ਸਾਡੀਆਂ ਜਮਾਂ ਮਦਦ ਨਹੀਂ ਕਰਦੀਆਂ ਜੀ।
ਹੂੰ ਹੂੰ
ਮਿਹਨਤ ਬਹੁਤ ਹੈ, ਸਾਨੂੰ ਰੇਟ ਨਹੀਂ ਉਹਨਾਂ ਮਿਲਦਾ।
ਹੂੰ। ਉੱਨ ਦਾ ਆਪਾਂ ਗੱਲਬਾਤ ਕਰ ਰਹੇ ਸੀਗੇ, ਉੱਨ ਦਾ ਰੇਟ ਆ ਜਿਹੜਾ ਕਿਹਾ ਜਾਂਦਾ, ਕਿਉਂਕਿ ਉੱਨ ਇੱਕ ਭੇਡਾਂ ਤੋਂ ਉੱਨ ਪ੍ਰਾਪਤ ਹੁੰਦੀ ਹੈ ਤੇ ਉਹ ਉੱਨ ਵਿਕਦੀ ਆ, ਵਧੀਆ ਰੇਟ ਤੇ ਵਿਕਦੀ ਆ।
ਹਾਂ ਹਾਂ। ਹਾਂਜੀ ਹਾਂਜੀ। ਹਾਂ,
ਕਿਉਂ ਵੀ ਹੁਣ ਕੀ ਲੱਗਦਾ ਗਾ?
ਹੁਣ ਤਾਂ ਸਾਡੀ 10 ਰੁਪਏ ਕਿੱਲੋ ਜਾਂਦੀ ਹੈ ਜੀ, ਕੀ ਕਰਾਂਗੇ? 40 ਰੁਪਏ ਲਾਉਣ ਵਾਲਾ ਲੈਂਦਾ ਜੀ,
ਅੱਛਾ, 30 ਰੁਪਏ ਪੱਲਿਓਂ ਦਿੰਦੇ ਹੋ?
30 ਰੁਪਏ ਪੱਲਿਓਂ, ਪੱਲਿਓਂ ਤਾਂ ਜ਼ਿਆਦਾ ਦਿੰਦੇ ਆ, ਫਿਰ ਰੋਟੀ ਪਾਣੀ ਦਾ ਲਾ ਲਓ, ਉਹਨਾਂ ਦਾ ਹੋਰ ਵੀ ਖਰਚੇ ਹੈਗੇ ਆ, ਪਰ ਸਾਨੂੰ ਇਹਦੇ 'ਚ ਮੰਨ ਲਓ ਕੋਈ ਪ੍ਰੋਫਿਟ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ।
ਇੱਕ ਹੁਣ ਇਹ 4-5 ਸਾਲਾਂ ਦੇ ਵਿੱਚ ਪੰਜਾਬ 'ਚ ਹੀ ਰਹਿੰਦੇ ਹਾਂ ਅਸੀਂ, ਬਠਿੰਡਾ, ਇੱਧਰ ਲੁਧਿਆਣਾ, ਜਲੰਧਰ ਸਾਰਾ ਘੁੰਮਦੇ ਹਾਂ ਜੀ ਅਸੀਂ।
ਹੂੰ।
ਇੱਧਰ ਹੁਸ਼ਿਆਰਪੁਰ ਏਰੀਏ 'ਚ ਲਾ ਲਓ, ਬਠਿੰਡੇ 'ਚ ਲਾ ਲਓ, ਪਰ ਹੁਣ ਸਾਨੂੰ 4-5 ਸਾਲਾਂ ਦੇ ਵਿੱਚ ਨਾ ਸਰਕਾਰਾਂ ਬਿਲਕੁਲ ਜਮਾਂ ਹੀ ਨਹੀਂ ਸਾਡੀਆਂ ਮਦਦ ਕਰਦੀਆਂ। ਚੋਰਾਂ ਨੇ ਬਹੁਤ ਤੰਗ ਕਰਿਆ ਹੋਇਆ ਜੀ।
ਚੋਰਾਂ ਤੋਂ, ਉਹ ਚੋਰਾਂ ਤੋਂ ਮਤਲਬ?
ਚੋਰ ਜੀ ਇਹ ਭੇਡਾਂ ਚੱਕ ਲੈ ਜਾਂਦੇ ਆ, ਸਾਨੂੰ ਕੁੱਟਦੇ ਮਾਰਦੇ ਆ, ਕਈ ਬੰਦਿਆਂ ਨਾਲ ਵਾਕੇ ਹੋਏ ਆ ਵੈਸੇ, ਅਤੇ ਉਹ ਬੰਨ ਬੁੰਨ ਵੀ ਦਿੰਦੇ ਆ।
ਅੱਛਾ,
ਅਤੇ ਸਰਕਾਰਾਂ ਨੇ ਅੱਜ ਤੱਕ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਮੰਤਰੀਆਂ ਕੋਲ ਵੀ ਫਿਰ ਲਏ, ਥਾਣਿਆਂ 'ਚ ਵੀ ਜਾ ਲਏ।
ਥਾਣੇ ਵਾਲੇ ਕੀ ਕਹਿੰਦੇ ਨੇ?
ਥਾਣੇ ਵਾਲੇ ਕਹਿੰਦੇ ਨੇ ਜੀ ਕੈਮਰੇ ਚੈੱਕ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ, ਬਸ ਮੁੜ ਕੇ ਜੀ ਕੋਈ ਸਾਡੀ ਸੁਣਾਈ ਨਹੀਂ ਕਰਦਾ।
ਸਹੀ ਗੱਲ ਆ, ਕਿਉਂਕਿ ਇੱਕ ਬੰਦਾ ਇੱਕ ਪਾਸੇ ਤਾਂ ਨੁਕਸਾਨ ਹੋ ਗਿਆ ਤਾਂ ਦੂਜੇ ਪਾਸੇ ਉਹ ਕਿੰਨੇ ਗੇੜੇ ਮਾਰੂਗਾ।
ਹਾਂ ਹਾਂ। ਹੁਣ ਸਾਡੇ ਮਾਮੇ ਦਾ ਮੁੰਡਾ ਜੀ, ਉਹਦਾ 200 ਨਗ ਚੱਕ ਲੈ ਗਏ ਖੈੜ ਤੋਂ, ਅਤੇ ਉਹਦੀ ਅੱਜ ਤੱਕ ਮਹੀਨੇ ਡੇਢ ਦੀ ਗੱਲ ਹੋ ਗਈ, ਕੋਈ ਸੁਣਾਈ ਨਹੀਂ ਹੋਈ ਜੀ।
ਅੱਛਾ।
ਥਾਣਿਆਂ 'ਚ ਵੀ ਰਪਟ ਲਿਖਾਇਆ ਜਿਹਦੇ ਸਾਰਾ ਕੁਛ ਕਰਿਆ, ਪਰ ਕੋਈ ਸੁਣਾਈ ਨਹੀਂ ਹੋਈ ਅਜੇ ਤੱਕ।
ਹੂੰ
ਅਸੀਂ MLA ਕੋਲ ਵੀ ਜਾ ਲਏ, ਸਾਰਿਆਂ ਕੋਲ ਜਾ ਲਏ ਜੀ, ਸਾਡੀ ਕਿਸੇ ਨੇ ਨਹੀਂ। ਵੋਟਾਂ ਤਾਂ ਚਲੋ ਅਸੀਂ ਵੀ ਪਾਉਂਦੇ ਹੀ ਹਾਂ, ਗਰੀਬ ਵੀ ਪਾਉਂਦਾ, ਅਮੀਰ ਵੀ ਪਾਉਂਦਾ ਵਾ, ਪਰ ਸੁਣਾਈ ਨਹੀਂ ਹੁੰਦੀ।
ਹੂੰ। ਬਿਲਕੁਲ।
ਇਸ ਕਰਕੇ ਸਾਡੇ ਬੰਦੇ ਨਾ ਤੰਗ ਵਾਧੇ ਆ ਛੱਡਣ ਨੂੰ, ਬਸ ਇਸ ਕਰਕੇ ਭੱਜੀ ਜਾਂਦੇ ਆ ਸਾਰੇ।
ਹੂੰ
ਕਈ ਬੰਦਿਆਂ ਨੇ ਤਾਂ ਵੇਚ ਛੱਡੀਆਂ ਜੀ, ਵੀ ਕੀ ਫਾਇਦਾ। ਕੁੱਟਮਾਰ ਵੀ ਬਾਹਲੀ ਕਰਦੇ ਆ ਜੀ।
ਹੂੰ
25 ਬੰਦੇ ਆਉਂਦੇ ਆ ਜੀ, ਦੱਸੋ 3-4 ਬੰਦੇ ਉਹਨਾਂ ਦੇ ਅੱਗੇ ਕੀ ਕਰਨਗੇ?
ਹੂੰ। ਫਿਰ ਤਾਂ ਇੱਕ ਪੂਰਾ ਵੱਡਾ ਗਰੁੱਪ ਹੈਗਾ।
ਇਹ ਗੱਲ ਹੈ। ਹਾਂਜੀ, ਵੱਡਾ ਗਰੁੱਪ ਆ, ਗੱਡੀਆਂ ਗੁੱਡੀਆਂ ਨਾਲ ਸਾਰਾ ਕੁਝ, ਅਸਲਾ ਵੀ ਹੈਗਾ ਉਹਨਾਂ ਕੋਲ ਜੀ।
ਹੂੰ
ਅਸਲਾ ਦਿਖਾ ਕੇ ਡਰਾ ਕੇ ਬੰਦਿਆਂ ਨੂੰ ਬੰਨ੍ਹ ਦਿੰਦੇ ਆ, ਉਸ ਤੋਂ ਬਾਅਦ ਸਾਰੀ ਚੱਕ ਲੈ ਜਾਂਦੇ ਆ। ਆਪਣੀ ਮਨਮਰਜ਼ੀ ਕਰਦੇ ਆ ਜੀ, ਚਾਹੇ ਸਾਰੀਆਂ ਲੱਦਣ ਚਾਹੇ ਅੱਧੀਆਂ ਲੱਦਣ।
ਹੂੰ। ਹੋਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ?
ਮੁਸ਼ਕਲਾਂ ਤਾਂ ਸਾਨੂੰ ਇਹੋ ਜੀ ਚਾਰਨ ਦੀ, ਹੁਣ ਰੋਡਾਂ 'ਤੇ ਲਾ ਲਓ ਟਰੈਫਿਕ ਬਹੁਤ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਹੂੰ
ਇਸ ਕਰਕੇ ਬੰਦੇ ਕੁਛ ਬਚਦਾ ਨਹੀਂ ਜੀ, ਬਸ ਗੱਲ ਤਾਂ ਇੱਥੇ ਆ ਕੇ ਚਲੋ ਬੰਦਾ ਬਰਾਨੀ ਵੀ ਕੱਟ ਲੈਂਦਾ ਹੈਂ। ਇੱਕ ਬੰਦੇ ਨੇ ਸਾਰਾ ਦਿਨ ਮਿਹਨਤ ਕਰਨੀ ਆ, ਜੋ ਉਹਨੂੰ ਚਾਰ ਪੈਸੇ ਬਣੇ ਨਾ ਫਿਰ ਫਾਇਦਾ ਨਹੀਂ ਹੈਗਾ। ਸਾਨੂੰ ਰੇਟ ਹੀ ਨਹੀਂ ਪੂਰੇ ਮਿਲਦੇ ਜੀ।
ਜੇ ਰੇਟ ਜੇ ਮੰਨ ਲਓ ਕਿ ਝਟਕਾਈ ਲੈ ਕੇ ਜਾਂਦੇ ਨੇਗੇ, ਉੱਥੋਂ ਕਿਵੇਂ ਮਤਲਬ ਵੀ ਕਿੰਨਾ ਕੁ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ?
ਹਾਂਜੀ। ਸਾਡੇ ਕੋਲ ਇਹੋ ਹੀ ਆ ਜੀ, ਜਿਵੇਂ 10 ਕਿੱਲੋ ਦਾ ਨਾਗਾ ਲਾ ਲਓ, 300 ਕੁ ਰੁਪਈਏ ਦੇ ਹਿਸਾਬ ਨਾਲ ਉਹ ਖਰੀਦਦੇ ਨੇ।
ਹੂੰ
ਅਤੇ ਬਾਕੀ ਅੱਗੇ ਦਾ ਫਿਰ ਤੁਹਾਨੂੰ ਪਤਾ ਹੀ ਆ, ਹੁਣ 500-600 ਨੂੰ ਮੀਟ ਹੋਇਆ ਹੋਇਆ।
ਹੂੰ।
ਇਹ ਗੱਲ ਆ।
ਪਹਿਲਾਂ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਉਹ ਤੁਹਾਡੀ ਉਮਰ 20 ਸਾਲ ਦੀ ਸੀਗੀ ਤੇ ਅੱਜ ਤੁਹਾਡੀ ਉਮਰ 45 ਸਾਲ ਦੀ ਹੈ, ਕੁੱਲ ਮਿਲਾ ਕੇ 25 ਸਾਲ ਹੋ ਗਏ ਤੁਹਾਨੂੰ ਇਸ ਕੰਮ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਸ ਟਾਈਮ ਦੀਆਂ ਚਰਾਂਦਾਂ ਤੇ ਅੱਜ ਦੀਆਂ ਚਰਾਂਦਾਂ ਦੇ ਵਿੱਚ ਕੀ ਫਰਕ ਲੱਗਦਾ ਹੈਗਾ?
ਉਸ ਟਾਈਮ ਤਾਂ ਬਹੁਤ ਚਰਾਂਦ ਸੀ ਜੀ। ਜਦ ਮੈਂ ਚਾਰਨ ਲੱਗਿਆ ਨਾ, ਅਸੀਂ ਬਠਿੰਡੇ ਸਾਈਡ ਇੱਧਰ ਨਰਮਾ ਕਪਾਹ ਬਹੁਤ ਹੁੰਦਾ ਸੀ, ਅਸੀਂ ਸਾਰਾ ਸਾਰਾ ਸਾਲ ਉੱਧਰ ਹੀ ਕੱਢ ਦਿੰਦੇ ਸੀ।
ਹੂੰ ਹੂੰ
ਕਿਤੇ ਜਾਣ ਦੀ ਲੋੜ ਨਹੀਂ, ਖੇਤਾਂ 'ਚ ਫਿਰਦੇ ਸੀ, ਕਿਤੇ ਸੜਕ 'ਤੇ ਨਹੀਂ ਚੜ੍ਹਦੀਆਂ ਸੀ, ਕੋਈ ਟਰੈਫਿਕ ਨਹੀਂ ਸੀ ਇੰਨੀ।
ਹੂੰ
ਹੁਣ ਸੜਕਾਂ 'ਤੇ ਇੱਕ ਤਾਂ ਰੋਡਾਂ 'ਤੇ ਟਰੈਫਿਕ ਬਹੁਤ ਹੋ ਗਈ, ਮਾਲ ਲੰਘਦਾ ਨਹੀਂ, ਬਹੁਤ ਔਖੇ ਹੁੰਦੇ ਹਾਂ।
ਹੂੰ
ਇਸ ਕਰਕੇ ਬਹੁਤੀਆਂ ਤੰਗੀਆਂ ਆ। ਅੱਜ ਤੋਂ ਜਿਹੜੇ ਕੱਲ੍ਹ ਦੀ 20 ਸਾਲ ਦੀ ਗੱਲ ਕਰ ਰਹੇ ਹਾਂ ਆਪਾਂ, ਜਦ ਤੋਂ ਤਾਂ ਬਹੁਤ ਫਰਕ ਪੈ ਗਿਆ ਜੀ ਚਰਾਂਦਾਂ 'ਚ, ਚਰਾਂਦਾਂ ਬਹੁਤ ਘੱਟ ਗਈਆਂ।
ਹੂੰ। ਆਮ ਤੌਰ ਤੇ ਕਿਹਾ ਜਾਂਦਾ, ਕਹਿੰਦੇ ਵੀ ਭੇਡ ਬੱਕਰੀ ਨਾਲੋਂ ਜ਼ਿਆਦਾ ਆਮਦਨ ਹੁੰਦੀ ਹੈ ਭੇਡ ਦੇ ਵਿੱਚ, ਕਿਉਂਕਿ ਕਿਹਾ ਜਾਂਦਾ ਵੀ ਇੱਕ ਬੱਚਾ ਤਾਂ ਇਹ ਪੇਟ 'ਚ ਪਾਲਦੀ ਹੈ ਤੇ ਦੂਜਾ ਪਾਲਦੀ ਹੈਗੀ ਇਹ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਤਲਬ ਵੀ ਹੈ ਕੋਈ ਗੱਲ ਇਦਾਂ ਦੀ?
ਨਹੀਂ, ਆਮਦਨ ਤਾਂ ਵੱਧ ਆ ਜੀ ਬੱਕਰੀ ਨਾਲੋਂ, ਪਰ ਆਮਦਨ ਤਾਂ ਚਲੋ ਹੁਣ ਵੀ ਹੈਗੀ ਆ, ਇਹੋ ਜਿਹੀ ਗੱਲ ਨਹੀਂ, ਪਰ ਜਿਹੜੀ ਚਰਾਂਦ ਵਾਲੀ ਗੱਲ ਆ ਨਾ, ਇਹ ਨਹੀਂ ਹੈਗੀ ਜੀ ਹੁਣ।
ਹੂੰ ਹੂੰ।
ਚਰਾਂਦਾਂ ਬਿਨਾਂ ਬਹੁਤੀ ਤੰਗੀ ਆ ਗਈ।
ਬਿਲਕੁਲ ਸਹੀ ਗੱਲ ਆ, ਕਿਉਂਕਿ ਜੇ ਖਾਣਗੀਆਂ ਤਾਂ ਢਿੱਡ ਭਰਨਗੀਆਂ, ਫੇਰ ਹੀ ਕਿਤੇ ਜਾ ਕੇ।
ਹਾਂਜੀ ਹਾਂਜੀ ਹਾਂਜੀ। ਹਾਂ, ਤਾਂ ਹੀ ਫਿਰ ਜਿਵੇਂ ਆਪ ਕਹਿ ਰਹੇ ਹੋ ਨਾ ਵੀ ਇੱਕ ਢਿੱਡ 'ਚ ਹੁੰਦਾ, ਇੱਕ ਬਾਹਰ ਪਾਲਦੀ ਆ, ਉਹ ਤਾਂ ਹੀ ਢਿੱਡ 'ਚ ਹੋਊਗਾ ਜੇ ਖੁਰਾਕ ਪੂਰੀ ਮਿਲੂਗੀ ਜੀ।
ਹਾਂ।
ਐਂ ਤਾਂ ਭੇਡਾਂ ਦੋ ਦੋ ਵੀ ਬੱਚੇ ਦੇ ਦਿੰਦੀਆਂ, ਦੋ ਪਾਲ ਵੀ ਲੈਂਦੀਆਂ, ਪਰ ਗੱਲ ਸਾਰੀ ਖੁਰਾਕ 'ਤੇ ਆ ਜੀ।
ਹੂੰ ਹੂੰ
ਉਨੀ ਖੁਰਾਕ ਹੁਣ ਮਿਲਦੀ ਨਹੀਂ। ਪਹਿਲਾਂ ਗੁਆਰੇ ਹੁੰਦੇ ਸੀ, ਨਰਮੇ ਹੁੰਦੇ ਸੀ, ਉਹ ਚਰਾਂਦਾਂ ਵਧੀਆ ਸੀ, ਖੇਤਾਂ 'ਚ ਰਹਿਣਾ ਵਧੀਆ।
ਹੂੰ
ਹੁਣ ਸ਼ਹਿਰਾਂ 'ਚ ਚਾਰਦੇ ਹਾਂ, ਕੁਛ ਆ ਪਏ ਨੇ ਆਪਣਾ ਲਿਫਾਫੇ ਪਏ ਨੇ ਜੀ, ਇਹ ਖਾਈ ਜਾਂਦੀਆਂ, ਕਈ ਤਾਂ ਇਹੀ ਖਾ ਕੇ ਮਰ ਜਾਂਦੀਆਂ, ਹੋਰ ਕਿਤੇ ਅੜਾ ਕਬਾੜਾ ਬਹੁਤ ਕੁਛ ਖਾਂਦੀਆਂ ਜੀ।
ਹੂੰ ਹੂੰ।
ਇਸ ਕਰਕੇ ਉਹ ਚਰਾਂਦ ਨਹੀਂ ਹੈਗੀ ਪਹਿਲਾਂ ਵਾਲੀ।
ਕਦੇ ਐ ਨਹੀਂ ਸੋਚਿਆ ਵੀ ਜਿਵੇਂ ਫਾਰਮਾਂ ਵਾਲੇ ਵੀਰ ਨੇਗੇ, ਉਹ ਫਾਰਮਾਂ ਦੇ ਵਿੱਚ ਪਸ਼ੂ ਰੱਖ ਕੇ ਭਾਵੇਂ ਭੇਡਾਂ ਵੀ ਰੱਖਦੇ ਨੇਗੇ, ਬੱਕਰੀਆਂ ਵੀ ਰੱਖਦੇ ਨੇਗੇ, ਵੀ ਆਪਾਂ ਵੀ ਕਦੇ ਭੇਡਾਂ ਨੂੰ ਫਾਰਮ ਦੇ ਵਿੱਚ ਰੱਖੀਏ?
ਹਾਂ ਹਾਂ, ਰੱਖੀਆਂ। ਹਾਂ, ਬਸ ਇਹ ਤਾਂ ਹੈਗੀ ਆ ਸਲਾਹ ਵੀ ਇਹ ਚਾਰਨ ਨਾਲੋਂ ਤਾਂ ਉਹ ਫਾਰਮ ਵਾਲਾ ਸਿਸਟਮ ਵਧੀਆ ਜੀ।
ਹੂੰ
ਚਲੋ ਐਂ ਆ ਵੀ ਥੋੜ੍ਹਾ ਜਿਹਾ ਉਹਦੇ 'ਚ ਖਰਚਾ ਤਾਂ ਵੱਧ ਜਾਂਦਾ, ਪਰ ਬੰਦੇ ਨੂੰ ਥੋੜ੍ਹੀ ਆਰਾਮਦਾਰੀ ਹੈਗੀ ਉਹਦੇ 'ਚ।
ਹੂੰ।
ਫਾਰਮ ਵਾਲਾ ਸਿਸਟਮ ਵਧੀਆ, ਕਈ ਭਰਾਵਾਂ ਨੇ ਕਰਿਆ ਹੋਇਆ, ਮੈਂ ਵੀ ਦੇਖਿਆ, ਜਾ ਕੇ ਵੀ ਆਏ ਹਾਂ, ਪਰ ਉਹ ਸਿਸਟਮ ਬਹੁਤ ਵਧੀਆ ਹੈ ਜੀ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਲਿਫਾਫੇ ਜਾਂ ਕੋਈ ਹੋਰ ਚੀਜ਼ਾਂ ਖਾ ਕੇ ਮਰ ਵੀ ਜਾਂਦੀਆਂ ਨੇ, ਤਾਂ ਇਸੇ ਨੁਕਸਾਨ ਤੋਂ ਵੀ ਤਾਂ ਬਚਿਆ ਜਾ ਸਕਦਾ।
ਹਾਂ ਹਾਂ, ਮਰ ਜਾਂਦੀ। ਹਾਂ ਹਾਂ।
ਬਾਕੀ ਫਾਰਮ ਵਾਲਾ ਜਿਹੜਾ ਕੰਮ ਆ ਉਹ ਸਾਰਿਆਂ ਨਾਲੋਂ ਵਧੀਆ ਜੀ। ਬਾਕੀ ਮੇਰੀ ਵੀ ਸਲਾਹ ਇਹੀ ਬਣ ਰਹੀ ਹੈ ਵੀ ਫਾਰਮ ਬਣਾਉਣ ਦੀ ਸਲਾਹ ਜੀ।
ਹਾਂ।
ਵੀ ਬੱਕਰੀਆਂ ਹੀ ਪਾਉਂਗਾ ਲਾ ਲੈ, ਭੇਡਾਂ ਭੂਡਾਂ ਤਾਂ ਨਹੀਂ ਪਾਣੀਆਂ ਹੈਗੀਆਂ।
ਭੇਡਾਂ ਕਿਉਂ ਨਹੀਂ? ਭੇਡਾਂ ਵੀ ਤਾਂ ਰਹਿ ਸਕਦੀਆਂ ਨੇ ਫਾਰਮ 'ਚ।
ਰਹਿ ਤਾਂ ਸਕਦੀਆਂ ਨੇ ਜੀ, ਬੱਕਰੀ 'ਚ ਫਿਰ ਫਾਰਮ 'ਚ ਥੋੜ੍ਹੀ ਜਿਹੀ ਚਲੋ ਉਹਨਾਂ ਦਾ ਖਾਣਾ ਵੀ ਮਿਲੀ ਜਾਂਦਾ, ਇਹ ਥੋੜ੍ਹਾ ਜਿਹਾ ਖਾਣ 'ਚ ਇਹਨਾਂ ਦਾ ਹਿਸਾਬ ਕਿਤਾਬ ਹੋਰ ਆ, ਬੱਕਰੀ ਦਾ ਹੋਰ ਆ। ਬੱਕਰੀ ਨੂੰ ਜਿਵੇਂ ਆਪਾਂ ਖੁਰਲੀ ਲੰਮੀ ਬਣਾਤੀ ਨਾ, ਬੱਕਰੀ ਮੱਝ ਵਾਂਗੂ ਖਾ ਲੈਂਦੀ ਹੈ ਜੀ।
ਹਾਂ,
ਇਹ ਨਹੀਂ ਖਾ ਕੇ ਰਾਜੀ ਹੈਗੀ, ਇਹਨਾਂ ਦੀ ਖਾਣ 'ਚ ਦਿੱਕਤ ਆਉਂਦੀ ਆ ਥੋੜ੍ਹੀ ਜਿਹੀ। ਇਹ ਗੱਲ ਆ।
ਜੇ ਭੇਡ ਨੂੰ ਬੱਕਰੀ ਵਾਲਾ ਖਾਣਾ ਖਵਾਈਏ, ਖਾ ਸਕਦੀ ਆ?
ਹਾਂ, ਇਹਦਾ ਖਾ ਸਕਦੀ ਹੈ, ਖਾ ਤਾਂ ਸਕਦੀ ਹੈ, ਪਰ ਬੱਕਰੀ ਦਾ ਖਾਣ ਦਾ ਸਟਾਈਲ ਹੋਰ ਆ, ਇਹਨਾਂ ਦਾ ਹੋਰ ਆ। ਦਰਅਸਲ ਤਾਂ ਭੇਡ ਆ ਜਿਹੜੀ, ਇਹ ਥੱਲੇ ਹੀ ਚਰ ਕੇ ਰਾਜੀ ਆ ਜੀ।
ਹਾਂ।
ਚਾਹੇ ਥੋੜ੍ਹਾ ਸੁੱਕਾ ਘਾਹ ਹੋਵੇ, ਚਾਹੇ ਹਰਾ ਹੋਵੇ, ਕਿਸੇ ਤਰ੍ਹਾਂ ਦਾ ਹੋਵੇ, ਬਾਹਰ ਫਿਰ ਕੇ ਹੀ ਰੱਜਣਾ ਇਹਨੇ। ਦੇਖ ਲੈ
ਉਹ ਜਿਵੇਂ ਕਿਹਾ ਵੀ ਜਾਂਦਾ, ਕਹਿੰਦੇ ਭੇਡ ਵਾਂਗੂ ਮੂੰਹ ਮਾਰੀ ਜਾਂਦਾ, ਉਹ ਇਹਨਾਂ ਦੀ ਆ।
ਬਾਕੀ ਦੇਖ ਲਓ, ਇਹਦਾ ਭਰਾਵਾਂ ਨੇ ਰੱਖੀਆਂ ਹੋਈਆਂ ਫਾਰਮਾਂ 'ਚ ਹੈਗੀਆਂ ਭੇਡਾਂ, ਲੁਧਿਆਣੇ 'ਚ ਵੀ ਹੈਗੀਆਂ, ਇੱਥੇ ਵੀ ਬਾਈ ਨੇ ਇੱਕ ਫਾਰਮ ਬਣਾਇਆ ਹੋਇਆ ਇੱਧਰ। ਬਾਕੀ ਉਹ ਗੱਲ ਨਹੀਂ ਬਣਦੀ, ਬੱਕਰੀ ਠੀਕ ਰਹਿ ਜਾਂਦੀ ਹੈ ਫਾਰਮ 'ਚ।
ਕਦੇ ਲੋਨ ਬਾਰੇ ਨਹੀਂ ਮਤਲਬ ਵੀ ਸੋਚਿਆ ਵੀ ਲੋਨ ਲੈ ਕੇ ਜਾਂ ਫਾਰਮ ਪਾ ਲਈਏ ਜਾਂ ਵਧਾ ਲਈਏ ਮਾਲ ਲੋਨ ਲੈ ਕੇ?
ਨਹੀਂ ਜੀ, ਲੋਨ ਬਾਰੇ ਨਹੀਂ ਕਦੇ ਸੋਚਿਆ, ਲੋਨ ਬਾਰੇ ਕੋਈ ਜਾਣਕਾਰੀ ਲਈ ਨਹੀਂ। ਵੈਸੇ ਉਹ ਕਹੀ ਜਾਂਦੇ ਆ ਕਈ ਬੰਦੇ ਵੀ ਤੁਸੀਂ ਲੋਨ ਕਰਾ ਲਓ ਇਹਨਾਂ 'ਤੇ, ਬੱਕਰੀਆਂ 'ਤੇ ਕਰਾ ਲਓ, ਭੇਡਾਂ 'ਤੇ ਕਰਾ ਲਓ, ਪਰ ਆਪਾਂ ਨਹੀਂ ਕਦੀ ਕਰਾਇਆ ਨਹੀਂ।
ਲੱਗਦਾ ਵੀ ਲੋੜ ਹੈਗੀ ਆ?
ਨਹੀਂ, ਚੱਲ ਲੋੜ ਤਾਂ ਹੈਗੀ ਆ ਜੀ, ਪਰ ਆਪਾਂ ਇਸ ਕੰਮ 'ਚ ਵੜੇ ਨਹੀਂ ਹੈਗੇ। ਕਿਤੇ ਮੰਨ ਲਓ ਕਿਤੇ ਬੈਂਕ 'ਚ ਪੁੱਛਿਆ ਨਹੀਂ ਕਿਸੇ ਨੂੰ ਜਾ ਕੇ, ਕਿਸੇ ਦੀ ਸਲਾਹ ਨਹੀਂ ਲਈ।
ਸਰਕਾਰ ਤੋਂ ਕੀ ਮਦਦ ਚਾਹੁੰਦੇ ਹੋਗੇ? ਇੱਕ ਤਾਂ ਚੋਰਾਂ ਵਾਲੀ ਗੱਲ ਹੋ ਗਈ, ਤੇ ਹੋਰ ਇਸ ਤੋਂ ਇਲਾਵਾ ਕੀ ਮਦਦ ਚਾਹੁੰਦੇ ਹੋ ਕਿ ਜਿਹੜਾ ਸਰਕਾਰ ਆ ਸਹਿਯੋਗ ਕਰੇ?
ਹਾਂਜੀ ਹਾਂਜੀ। ਸਰਕਾਰ ਤਾਂ ਜੀ ਸਹਿਯੋਗ ਸਾਡਾ ਇਹੀ ਕਰ ਸਕਦੀ ਹੈ ਵੀ ਜੇ ਸਾਨੂੰ ਮੰਨ ਲਓ ਜਿਵੇਂ ਜੰਗਲਾਤ ਜੰਗਲੂਤ ਮਹਿਕਮਾ ਨਾ ਰੋਕੇ ਤਾਂ ਇਹ ਤਾਂ ਬਥੇਰੀ ਜਗ੍ਹਾ ਪਈ ਹੈ ਜੰਗਲਾਤ ਸਰਕਾਰੀ, ਪਰ ਉਹ ਵੜਨ ਨਹੀਂ ਦਿੰਦੇ ਜੀ।
ਕਿਉਂ ਉਹ? ਕਿਉਂਕਿ ਇਹ ਕਿਹੜਾ ਇਹ ਬੱਕਰੀ ਹੈਗੀ, ਬੱਕਰੀ ਨੇ ਖਾਣੇ ਹੈਗੇ ਦਰਖਤ ਤੋਂ ਟੂਸੇ ਖਾਣੇ ਨੇਗੇ।
ਹਾਂ ਹਾਂ।
ਹਨਾ, ਤੇ ਇਹਨਾਂ ਨੇ ਥੱਲੇ ਮੂੰਹ ਮਾਰਨਾ ਗਾ, ਫਿਰ ਉੱਥੇ ਕੋਈ ਕੀ ਨੁਕਸਾਨ ਹੁੰਦਾ ਗਾ?
ਨੁਕਸਾਨ ਤਾਂ ਜੀ ਇਹੀ ਆ, ਬਸ ਤੁਹਾਨੂੰ ਪਤਾ ਹੀ ਆ ਵੀ ਫਿਰ ਉਹ ਸਰਕਾਰ ਦਾ ਤਾਂ ਕੰਮ ਸਰਕਾਰੀ ਹੈ ਜੀ। ਉਹ ਕਹਿ ਦਿੰਦੇ ਕਈ ਵਾਰੀ ਅਸੀਂ ਛੋਟੇ ਬੂਟੇ ਲਾਏ ਆ ਇਹਨਾਂ ਤੋਂ ਤੁਸੀਂ ਕਿਉਂ ਵਾੜੀਆਂ, ਤੁਹਾਡਾ ਚਲਾਨ ਕੱਟ ਦੇਣਾ ਅਸੀਂ। ਕੱਟ ਵੀ ਦਿੰਦੇ ਆ ਜੀ। ਫਿਰ ਸਾਨੂੰ ਇੰਨੇ ਦਾ ਚਰਾਈ ਨਹੀਂ ਕਰਦੇ ਜਿੰਨਾ ਪੱਲਿਓਂ ਦੇਣਾ ਪੈ ਜਾਂਦਾ ਉੱਥੇ।
ਕਿੰਨੇ ਇਦੋਂ ਪਹਿਲਾਂ ਹੋਇਆ ਕਦੇ ਇਦਾਂ?
ਹਾਂ ਜੀ ਹਾਂ, ਹੋ ਜਾਂਦਾ ਹੈ।
ਕਿੰਨੇ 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 ਪੈਸੇ ਭਰਤੇ ਇਦੋਂ ਪਹਿਲਾਂ?
ਉਹ ਤਾਂ ਫਿਰ ਐਂ ਆ ਜੀ, ਹੁਣ ਕਹਿ ਦਿੰਦੇ ਵੀ 1000 ਰੁਪਈਏ ਭੇਡ ਦਾ ਸਰਕਾਰ ਵੱਲੋਂ ਜੁਰਮਾਨਾ ਜੀ, ਇੱਕ ਭੇਡ ਦਾ।
ਇੱਕ ਭੇਡ ਦਾ 1000।
ਹਾਂਜੀ ਹਾਂਜੀ। ਫਿਰ ਤੁਹਾਨੂੰ ਪਤਾ ਮਿੰਨਤ ਤਰਲਾ, ਫਸਿਆ ਹੋਇਆ ਬੰਦਾ ਫਿਰ ਮਿੰਨਤਾਂ ਹੀ ਕਰਦਾ, ਹੋਰ ਤਾਂ ਕੀ ਹੈ ਉਹਦੇ ਕੋਲ। ਫਿਰ ਉਹਨੂੰ 5-10, 5-7 ਹਜ਼ਾਰ ਰੁਪਈਆ 10 ਦੇ ਕੇ ਖਹਿੜਾ ਛੁਡਵਾ ਲਈਦਾ ਜੀ, ਹੋਰ ਕੀ ਕਰੀਏ ਫਿਰ।
ਉਹ ਲੱਗਦਾ ਕਿ ਵੀ ਜਿਹੜਾ ਤੁਸੀਂ 10 ਦੇਤਾ ਜਾਂ 5 ਦੇਤਾ ਵੀ ਉਹ ਸਰਕਾਰ ਤੱਕ ਪਹੁੰਚਦਾ ਹੋਊਗਾ?
ਨਹੀਂ ਜੀ, ਪਹੁੰਚਦਾ ਨਹੀਂ, ਉਹ ਤਾਂ ਨਹੀਂ ਪਹੁੰਚ, ਉਹ ਤਾਂ ਸਾਨੂੰ ਵੀ ਪਤਾ ਵੀ ਪਹੁੰਚਦਾ ਨਹੀਂ। ਸਰਕਾਰ ਦਾ ਤਾਂ ਇਸ ਤਰ੍ਹਾਂ ਨਾ ਜੀ, ਫਿਰ ਜਾਂ ਤਾਂ ਕੋਈ ਪੱਕੀ ਸਾਨੂੰ ਰਸੀਦ ਕੱਟ ਕੇ ਦੇਣ ਵੀ ਇਹ ਸਰਕਾਰ ਦੇ ਖਾਤੇ 'ਚ ਅਸੀਂ ਪੈਸੇ ਪਾ, ਉਹ ਤਾਂ ਸਾਨੂੰ ਵੀ ਪਤਾ ਵੀ ਪਹੁੰਚਦਾ ਤਾਂ ਹੈ ਨਹੀਂ, ਪਰ ਚਲੋ ਹੁਣ ਫਸਿਆ ਹੋਇਆ ਬੰਦਾ ਤੁਹਾਨੂੰ ਪਤਾ ਹੀ ਆ, ਫਿਰ ਖਹਿੜਾ ਤਾਂ ਛੁਡਾਉਣਾ ਹੀ ਪੈਂਦਾ ਜੀ। ਇਹ ਗੱਲ ਹੈ।
ਜਦੋਂ ਪਹਿਲਾਂ ਸੀ ਕਿ ਉੱਨ ਵਿਕਦੀ ਸੀ ਵਧੀਆ, ਹੁਣ ਉੱਨ ਦਾ ਰੇਟ ਘਟ ਗਿਆ।
ਹਾਂਜੀ।
ਹੁਣ ਦੁੱਧ ਦਾ ਆ ਗਿਆ। ਕਦੇ ਦੁੱਧ ਬਾਰੇ ਕੋਈ ਸੋਚਿਆ ਹੈਗਾ ਸਿਸਟਮ?
ਨਹੀਂ ਜੀ, ਦੁੱਧ ਬਾਰੇ ਤਾਂ ਵੈਸੇ ਸੋਚਿਆ ਤਾਂ ਹੈਗਾ, ਪਰ ਦੁੱਧ ਇਹਨਾਂ ਦੇ ਥੱਲੇ ਤਾਂ ਨਹੀਂ ਭੇਡਾਂ ਦੇ ਇੰਨਾ ਹੁੰਦਾ ਜੀ, ਇਹਨਾਂ ਦਾ ਤਾਂ ਬੱਚਾ ਹੀ ਪਲਦਾ ਜੀ ਬਸ। ਇਹਨਾਂ 'ਤੇ ਮੰਨ ਲਓ ਕੁਛ ਰੱਬ ਵੱਲੋਂ ਵੀ ਇੰਨਾ ਹੀ ਕੁ ਦੁੱਧ ਹੁੰਦਾ ਜਿਹਦੇ 'ਚ ਬੱਚਾ ਹੀ ਪਲੂਗਾ ਜੀ। ਜੇ ਆਪਾਂ ਕਹੀਏ ਵੀ ਇਹਨਾਂ ਦਾ ਦੁੱਧ ਕੱਢ ਕੇ ਵੇਚੀਏ, ਦੁੱਧ ਨਹੀਂ, ਇੰਨਾ ਦੁੱਧ ਨਹੀਂ ਦਿੰਦੀ ਇਹ।
ਬੱਚਿਆਂ ਦਾ ਕਿਵੇਂ ਸਾਂਭ ਸੰਭਾਲ ਕਰਦੇ ਹੋਗੇ? ਕਿਉਂਕਿ ਫਾਰਮ ਦੇ ਵਿੱਚ ਤਾਂ ਰੱਖਿਆ ਜਾਂਦਾ ਹੈਗਾ ਵੀ ਹੋ ਜਾਂਦੀ ਹੈ ਸਾਂਭ ਸੰਭਾਲ, ਪਰ ਭੇਡਾਂ ਨੇਗੀਆਂ ਬਾਹਰ ਰੱਖਦੇ ਹੋ ਤੁਸੀਂ, ਇਹਨਾਂ ਦੀ ਸਾਂਭ ਸੰਭਾਲ ਉਦੋਂ ਕਿਵੇਂ ਕਰਦੇ ਹੋਗੇ?
ਹਾਂ, ਸਾਂਭ ਸੰਭਾਲ ਤਾਂ ਜੀ ਸਾਨੂੰ ਦੇਖੋ, ਜਦ ਅਸੀਂ ਦਿਨ ਰਾਤ ਇਹਨਾਂ 'ਚ ਹੀ ਖੜ੍ਹੇ ਹਾਂ। ਹੁਣ ਜੇ ਇਹਨਾਂ 'ਚੋਂ ਇੱਕ ਲੇਲਾ ਛੋਟਾ ਰਹਿ ਗਿਆ ਜਿਵੇਂ, ਚਾਹੇ ਬੜਾ ਪਸ਼ੂ ਰਹਿ ਗਿਆ ਸਾਡਾ, ਇਹ ਬੱਚੇ ਫਿਰਦੇ ਆ, ਅਸੀਂ ਅੱਵਲ ਤਾਂ ਪਹਿਲਾਂ ਹੀ ਸੰਭਾਲ ਲੈਣਾ, ਨਹੀਂ ਸ਼ਾਮ ਤੱਕ ਤਾਂ ਅਸੀਂ ਸੰਭਾਲ ਹੀ ਲੈਣਾ ਵੀ ਫਲਾਣਾ ਸਾਡਾ ਹੈ ਨਹੀਂ। ਭੇਡ ਦਾ ਵੀ ਪਤਾ ਲੱਗ ਜਾਂਦਾ ਜੀ ਸਾਨੂੰ।
ਨਹੀਂ ਵੀ ਜਦੋਂ ਸੂੰਦੀ ਆ ਭੇਡ ਸਿਆਲ ਦੇ ਵਿੱਚ ਜਾਂ ਗਰਮੀ ਦੇ ਵਿੱਚ, ਉਦੋਂ ਕਿਵੇਂ ਸੰਭਾਲਦੇ ਹੋ?
ਹਾਂਜੀ ਹਾਂਜੀ। ਨਹੀਂ, ਉਦੋਂ ਤਾਂ ਬਸ ਇੱਕ ਵਾਰੀ ਚੰਘਾਉਣਾ ਪੈਂਦਾ ਜੀ, ਜਿਸ ਟਾਈਮ ਸੂਈ ਆ ਨਾ, ਫੜ ਕੇ ਇਹਨੂੰ ਚੰਗੀ ਤਰ੍ਹਾਂ ਚੰਘਾ ਦਿਓ, ਰਜਾ ਦਿਓ ਮੰਨ ਲਓ ਇੱਕ ਵਾਰੀ, ਫਿਰ ਜਿੰਨਾ ਮਰਜ਼ੀ ਪਾਲਾ ਪਈ ਜਾਏ, ਫਿਰ ਆਪਣੇ ਆਪ ਹੀ ਖੜ੍ਹਾ ਹੋ ਕੇ ਚੁੰਗ ਲੈਂਦਾ ਜੀ।
ਹਾਂ। ਅੱਛਾ, ਮਤਲਬ ਕਿ ਬੱਕਰੀ ਨਾਲੋਂ, ਕਿਉਂਕਿ ਬੱਕਰੀ ਦੇ ਬੱਚੇ ਨੂੰ ਤਾਂ ਕਿਹਾ ਜਾਂਦਾ ਕੋਈ ਲੁਕੋ ਲੁਕੋ ਕੇ ਰੱਖਣਾ ਪੈਂਦਾ ਹੈਗਾ।
ਹਾਂਜੀ ਹਾਂਜੀ, ਉਹ ਕੁਛ ਨਾਜ਼ੁਕ ਹੈ ਜੀ ਬੱਕਰੀ ਦਾ ਨਾ ਜਿਹੜਾ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਸਾਂਭ ਸੰਭਾਲ ਹੈ।
ਹੂੰ
ਇਹਨਾਂ ਦੀ ਇੰਨੀ ਹੈ ਨਹੀਂ। ਇੱਕ ਵਾਰੀ ਬੱਚੇ ਨੂੰ ਦੁੱਧ ਮਿਲਣਾ ਚਾਹੀਦਾ ਉਹਨੂੰ, ਜਿਸ ਟਾਈਮ ਸੂਈ ਆ ਭੇਡ, ਉਹਨੂੰ ਫੜ ਕੇ ਇੱਕ ਵਾਰੀ ਚੰਘਾ ਦਿਓ, ਉਸ ਤੋਂ ਬਾਅਦ ਲੋੜ ਨਹੀਂ ਹੈਗੀ, ਚਾਹੇ ਬਾਰਿਸ਼ ਪੈਣ ਲੱਗ ਜਾਏ ਫਿਰ ਵੀ ਨਹੀਂ ਉਹਨੇ ਮਰਨਾ।
ਹੂੰ
ਉਹਨੇ ਜਦੀ ਖੜ੍ਹਾ ਹੋ ਕੇ ਫਿਰ ਆਪਣੀ ਮਾਂ ਥੱਲੇ ਆਪ ਹੀ ਚੁੰਗ ਲੈਣਾ। ਅੱਛਾ, ਬੱਕਰੀ ਦਾ ਜ਼ਿਆਦਾ, ਬੱਕਰੀ ਦਾ ਤਾਂ ਇੱਕ ਮਹੀਨਾ ਪੂਰੀ ਸੰਭਾਲ ਰੱਖਣੀ ਪੈਂਦੀ ਉਹਦੀ।
ਹੂੰ
15 ਦਿਨ ਤਾਂ ਉਹ ਫੜ ਕੇ ਹੀ ਚੰਘਾਉਣਾ ਪਊ ਬੱਕਰੀ ਦਾ ਬੱਚਾ, ਤਾਂ ਜਾ ਕੇ ਚੁੰਘਣ ਲੱਗੂ ਆਪਣੇ ਆਪ।
ਹੂੰ
ਅੱਛਾ, ਭੇਡ ਦੀ ਇਹੀ ਆਰਾਮਦਾਰੀ ਹੈ ਜੀ। ਭੇਡ ਨੂੰ ਤਾਂ ਇੱਕ ਵਾਰੀ ਚੰਘਾ ਦਿਓ ਤੁਸੀਂ ਬੱਚਾ, ਭੇਡ ਸੂਈ ਹੈ ਜਦੇ ਹੀ, ਜਿੱਥੇ ਉਹਨੂੰ ਮਾੜਾ ਜਿਹਾ ਦੁੱਧ ਮਿਲ ਗਿਆ, ਉਹਨੇ ਆਪਣੇ ਆਪ ਹੀ ਖੜ੍ਹਾ ਹੋ ਕੇ ਜਦੇ ਹੀ ਚੁੰਘਣ ਲੱਗ ਜਾਣਾ।
ਹੂੰ
ਮੁੜ ਕੇ ਲੋੜ ਨਹੀਂ ਹੈਗੀ। ਮੁੜ ਕੇ ਤਾਂ ਫਿਰ ਆਪਣੀ ਇੱਥੇ ਸਾਂਭ ਸੰਭਾਲ ਆ ਉਹਦੀ ਵੀ ਪਿੱਛੇ ਨਾ ਰਹਿ ਜੇ ਕਿਤੇ ਬੈਠਿਆ ਬਿਠਾਇਆ, ਕਿਉਂ ਬੱਚਾ ਜਦ ਛੋਟਾ ਹੁੰਦਾ ਥੱਕ ਜਾਂਦਾ, ਉਹਨਾਂ ਦੀ ਸਾਂਭ ਸੰਭਾਲ ਵੱਧ ਕਰਨੀ ਪੈਂਦੀ ਹੈ।
ਹੂੰ। ਕਿੰਨੇ ਟਾਈਮ ਬਾਅਦ? ਕਿਉਂਕਿ ਜਿਵੇਂ ਬੱਕਰੀਆਂ ਦੇ ਮੁਕਾਬਲੇ ਦੇਖੀਏ ਤਾਂ ਬੱਕਰੀ ਦਾ ਬੱਚਾ ਤਾਂ ਘੱਟ ਤੋਂ ਘੱਟ 2-3 ਮਹੀਨਿਆਂ ਬਾਅਦ ਵੀ ਉਹਨੂੰ ਬਾਹਰ ਲੈ ਕੇ ਜਾਂਦੇ ਨੇਗੇ ਵੀ ਥੱਕ ਜਾਂਦਾ, ਛੋਟਾ ਗਾ।
ਹੂੰ ਹੂੰ।
ਭੇਡ ਦਾ ਬੱਚਾ ਕਿੰਨੇ ਟਾਈਮ ਬਾਅਦ ਨਾਲ ਚੱਲ ਜਾਂਦਾ ਗਾ?
ਭੇਡ ਦਾ ਬੱਚਾ ਤਾਂ ਜੀ ਚੌਥੇ ਕੁ ਦਿਨ ਚੱਲਣ ਲੱਗ ਜਾਂਦਾ।
ਕਿੰਨੀ ਦੂਰ ਮਰਜ਼ੀ, ਕਿੱਡਾ ਵੱਡਾ ਮਰਜ਼ੀ ਗੇੜਾ ਹੋਵੇ।
ਹਾਂ, ਚੌਥੇ ਦਿਨ ਤਾਂ ਪੂਰੀ ਬਾਟ ਕਰ, ਵੈਸੇ ਤਾਂ ਤੀਜੇ ਕੁ ਦਿਨ ਚੱਲਣ ਲੱਗ ਜਾਂਦਾ, ਪਰ ਜ਼ਿਆਦਾ ਬਾਟ ਨਹੀਂ ਕੱਢਦਾ ਤੀਜੇ ਕੁ ਦਿਨ, ਚੌਥੇ ਪੰਜਵੇਂ ਦਿਨ ਤਾਂ ਜਿੰਨੀ ਮਰਜ਼ੀ ਬਾਟ ਖੜਾ ਲਓ।
ਹੂੰ। ਜਿਵੇਂ ਬੱਕਰੀਆਂ ਦੇ ਬੱਚਿਆਂ ਦੀ ਗੱਲ ਕਰੀਏ, ਬੱਕਰੀ ਦੇ ਬੱਚੇ ਨੂੰ ਕਿਹਾ ਜਾਂਦਾ ਵੀ ਜੇ ਜ਼ਿਆਦਾ ਦੁੱਧ ਪੀ ਜੇ ਤਾਂ ਮੋਕ ਲੱਗ ਜਾਂਦੀ ਆ, ਉਹਦੇ ਨਾਲ ਉਹ ਨੁਕਸਾਨ ਵੀ ਹੋ ਜਾਂਦਾ, ਕਈ ਵੀਰਾਂ ਦਾ ਹੋਇਆ ਨੁਕਸਾਨ।
ਹੋ ਜਾ ਹੋ ਜਾ।
ਇਹਨਾਂ 'ਚ ਨਹੀਂ ਇਦਾਂ ਦਾ ਕੁਛ ਆਉਂਦਾ?
ਇਹਨਾਂ 'ਚ ਵੀ ਹੋ ਜਾਂਦਾ ਜੀ। ਸਾਨੂੰ ਪਤਾ ਹੁੰਦਾ ਵੀ ਇਹ ਭੇਡ ਥੱਲੇ ਦੁੱਧ ਜ਼ਿਆਦਾ ਹੈ।
ਹੂੰ
ਜਿਸ ਟਾਈਮ ਅਸੀਂ ਉਹਨੂੰ ਚੁੰਘਣ ਵਾਸਤੇ ਛੱਡਦੇ ਨਾ, ਫਿਰ ਥੋੜ੍ਹਾ ਬਹੁਤਾ ਉਹਦੇ ਹਿਸਾਬ ਨਾਲ ਕੱਢ ਲੈਂਦੇ ਹਾਂ ਅਸੀਂ,
ਹੂੰ।
ਕੱਢ ਕੇ ਫਿਰ ਉਹਨੂੰ ਛੱਡਦੇ ਹਾਂ।
ਚਾਹੇ ਚਾਹ 'ਚ ਪਾਈਏ, ਚਾਹੇ ਅਸੀਂ ਕੁਛ ਵੀ ਕਰੀਏ, ਉਹਦਾ ਵੀ ਕੱਢਣਾ ਪੈਂਦਾ, ਹੋ ਜਾਂਦਾ। ਜਿਹੜੀ ਅੱਜ ਕੱਲ੍ਹ ਮੌਸਮ ਹੈ, ਇਹਨਾਂ 'ਚ ਦੁੱਧ ਥੋੜ੍ਹਾ ਜਿਹਾ ਖਰਾਬ ਹੀ ਕਰਦਾ ਤਕਰੀਬਨ। ਸਿਆਲ 'ਚ ਨਹੀਂ, ਸਿਆਲ 'ਚ ਕੁਛ ਤਾਂ ਦੁੱਧ ਘੱਟ ਹੁੰਦਾ। ਹੁਣ ਹਰਿਆਈ ਹਰੂਈ ਖਾਂਦੀਆਂ ਨੇ, ਹੁਣ ਦੁੱਧ ਵੱਧ ਜਾਂਦਾ ਇਹਨਾਂ ਥੱਲੇ। ਸਾਂਭ ਸੰਭਾਲ, ਦੁੱਧ ਪੀ ਕੇ ਤਾਂ ਇਹਨਾਂ ਦੇ ਹੀ ਮਰ ਜਾਂਦੇ ਆ ਜੀ।
ਜਿਹੜੇ ਵੀਰ ਭਰਾ ਨੇਗੇ, ਨੌਜਵਾਨ ਪੀੜ੍ਹੀ ਆ, ਜਿਵੇਂ ਤੁਸੀਂ ਦੱਸਿਆ, ਤੁਸੀਂ ਉਸ ਟਾਈਮ ਤੁਹਾਡੀ 20 ਸਾਲ ਦੀ ਜਾਂ 25 ਸਾਲ ਦੀ ਉਮਰ ਸੀਗੀ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ, ਪਰ ਅੱਜ ਦੇ ਜਿਹੜੇ 20-25 ਸਾਲ ਦੇ ਨੌਜਵਾਨ ਨੇਗੇ, 20-25 ਤੱਕ ਪਹੁੰਚਦੇ ਨਹੀਂ, ਉਦੋਂ ਪਹਿਲਾਂ ਉਹ ਵਿਦੇਸ਼ਾਂ ਦੀ ਤਿਆਰੀ ਕਰਨ ਲੱਗ ਜਾਂਦੇ ਨੇ।
ਕਰ ਲਾਂਗੇ।
ਕੀ ਲੱਗਦਾ ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ? ਕਿਉਂਕਿ 20-20 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ ਉਹ, ਉਦੋਂ ਅੱਧੇ ਪੈਸੇ ਲਾ ਕੇ ਇੱਥੇ ਫਾਰਮ ਵੀ ਪੈ ਸਕਦਾ ਗਾ।
ਉਹ ਜੀ ਇਸ ਤਰ੍ਹਾਂ ਦੇਖੋ, ਉਹ ਇਸ ਕੰਮ ਨੂੰ ਚਾਹੁੰਦੇ ਨਹੀਂ ਹੈਗੇ। ਉਹ ਕਹਿੰਦੇ ਨੇ ਵਿਦੇਸ਼ 'ਚ ਜਾ ਕੇ ਚਾਹੇ ਇਸ ਤੋਂ ਵੀ ਔਖਾ ਹੋਵੇ ਉਹ ਕਰ ਲਾਂਗੇ, ਪਰ ਇਹ ਨਹੀਂ ਸਾਡੇ ਕੋਲ ਹੋਣਾ। ਮੇਰੇ ਕੋਲ ਵੀ ਬੱਚੇ ਆ ਜੀ, ਮੁੰਡੇ ਆ, ਪਰ ਉਹ ਇਸ ਕੰਮ ਨੂੰ ਚਾਹੁੰਦੇ ਨਹੀਂ ਹੈਗੇ। ਉਹ ਕਹਿੰਦੇ ਵੀ ਡੈਡੀ ਤੁਸੀਂ ਕਰਿਆ ਠੀਕ ਆ, ਵਧੀਆ ਗੱਲ ਆ, ਪਰ ਸਾਡੇ ਵੱਸ ਦਾ ਹੈ ਨਹੀਂ ਇਹ।
ਕਿਉਂ ਨਹੀਂ ਹੈਗਾ ਬੱਸ ਦਾ ਗੱਲ?
ਵੱਸ ਦਾ ਦੀ ਇਹ ਫੇਰਾ ਤੋਰਾ ਜ਼ਿਆਦਾ, ਇਹਦੇ 'ਚ ਕੋਈ ਖਾਣ ਦਾ ਟਾਈਮ ਨਹੀਂ ਹੈਗਾ, ਕੋਈ ਸੌਣ ਦਾ ਟਾਈਮ ਨਹੀਂ ਹੈਗਾ। ਉਹ ਕਹਿੰਦੇ ਵੀ ਕੰਮ ਤਾਂ ਠੀਕ ਆ, ਕਰਨਾ ਹੀ ਪੈਣਾ ਕੁਛ ਨਾ ਕੁਛ ਤੋਂ, ਪਰ ਇਹਦੇ 'ਚ ਕੋਈ ਟਾਈਮ ਟੇਬਲ ਨਹੀਂ ਹੈਗਾ। ਹੁਣ ਬਰਸਾਤ ਆ ਗਈ ਤਾਂ ਵੀ ਬਾਹਰ ਰਹਿਣਾ, ਅਤੇ ਰੋਟੀ ਆ ਕੀ ਪਤਾ ਸ਼ਾਮ ਨੂੰ ਮਿਲ ਜੇ ਜਾਂ ਨਾ ਮਿਲੇ, ਕੋਈ ਪੱਕੀ ਗਰੰਟੀ ਤਾਂ ਹੈ ਨਹੀਂ। ਬਸ ਇਸ ਕਰਕੇ ਨਾ ਉਹ ਇਸ ਕੰਮਾਂ ਨੂੰ ਚਾਹੁੰਦੇ ਨਹੀਂ ਹੈਗੇ।
ਜੇ ਫਾਰਮ ਪੈ ਜੇ, ਫਾਰਮ ਦੇ ਵਿੱਚ ਸਾਂਭ ਸੰਭਾਲ ਹੋ ਜੇ, ਫਿਰ ਤਾਂ ਕੰਮ ਸੌਖਾ ਹੈਗਾ।
ਹਾਂ, ਫੇਰ ਸੌਖਾ ਹੈਗਾ, ਫਾਰਮ 'ਚ ਬਹੁਤ ਸੌਖਾ ਜੀ। ਫਾਰਮ 'ਚ ਤਾਂ ਚਲੋ ਜੇ ਆਪਾਂ ਗੁੰਜਾਇਸ਼ ਹੈ ਬੰਦੇ ਕੋਲ, ਉਹ ਦੋ ਬੰਦੇ ਲਾ ਕੇ ਵੀ ਕਰ ਸਕਦਾ, ਦੱਸ ਸਕਦਾ ਉਹਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨਾ, ਇਹ ਕਰਨਾ, ਉਹ ਕਰਨਾ। ਯਾਨੀ ਫਾਰਮਾਂ 'ਚ ਵਧੀਆ ਕੰਮ ਹੈ।
ਇੱਕ ਆਪਾਂ ਆ ਦੇਖੀਆਂ ਨੇਗੀਆਂ, ਵੱਡੇ ਜਾਨਵਰ ਨੇਗੇ ਇਹ, ਤੇ ਇਹਨਾਂ ਦਾ ਕੀ ਬੈਨੀਫਿਟ ਆ ਗਿਆ, ਇਹ ਕਿਉਂ ਰੱਖੇ ਨੇਗੇ?
ਇਹਨਾਂ ਦੇ ਸਿਰ 'ਤੇ ਹੀ ਅਸੀਂ ਫਿਰ ਰਹੇ ਹਾਂ। ਜਿੱਥੇ ਜੋ ਵੀ ਸਾਡਾ ਸਮਾਨ ਆ, ਬਿਸਤਰਾ ਲਾ ਲਓ, ਸਾਡਾ ਰੋਟੀ ਪਾਣੀ ਦਾ ਸਮਾਨ ਹੈ, ਹੁਣ ਆਹ ਲੇਲੇ ਲੱਦੇ ਹੋਏ ਆ, ਇਹਨਾਂ ਦੇ ਬਿਨਾਂ ਤਾਂ ਅਸੀਂ ਚੱਲ ਨਹੀਂ ਸਕਦੇ। ਇੱਕ ਘਰ ਹੈ ਜੀ ਸਾਡਾ, ਲਾ ਲਓ ਰੋਟੀ ਪਾਣੀ ਦਾ, ਬਿਸਤਰਾ ਸੌਣ ਦਾ, ਜੋ ਵੀ ਤਰਪਾਲ ਤਰਪੂਲ, ਮੀਂਹ ਆ ਜੇ, ਬਾਰਿਸ਼ ਆ ਜੇ, ਉਹ ਸਾਰਾ ਕੁਛ ਇਹਨਾਂ 'ਤੇ ਹੀ ਹੈ ਜੀ। ਇਹਨਾਂ ਬਿਨਾਂ ਤਾਂ ਸਰਦਾ ਹੀ ਨਹੀਂ ਸਾਡਾ।
ਜਿਵੇਂ ਤੁਸੀਂ ਦੱਸਿਆ ਪਹਿਲਾਂ ਕਿ ਤੁਸੀਂ ਹੋਰ ਸ਼ਹਿਰਾਂ ਦੇ ਵਿੱਚ ਵੀ ਜਾਂਦੇ ਹੋਗੇ, ਹਨਾ, ਤਾਂ ਘਰੋਂ ਚੱਲਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਦੁਬਾਰਾ ਘਰੇ ਜਾਂਦੇ ਹੋ ਮੁੜ ਕੇ?
ਘਰੇ ਤਾਂ ਅਸੀਂ ਜੀ ਭੇਡਾਂ ਲੈ ਕੇ ਤਾਂ ਲਾ ਲਓ ਸਾਡੇ 7-8 ਮਹੀਨੇ ਲੱਗ ਜਾਂਦੇ ਆ ਜੀ ਬਾਹਰ ਹਾਂ, ਘਰੇ ਜਾਣਾ।
ਦੁਬਾਰੇ ਘਰੇ ਜਾਣ ਨੂੰ।
ਹੁਣ ਅਸੀਂ ਕਣਕਾਂ ਦੀ ਵਾਢੀ ਜਾਣਾ ਅਤੇ ਸਾਨੂੰ ਹਾਂ 6-7 ਮਹੀਨੇ ਤਾਂ ਲੱਗ ਹੀ ਜਾਂਦੇ ਆ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਚੱਲਿਆਂ ਨੂੰ?
ਸਾਨੂੰ ਹੋ ਗਏ 7 ਮਹੀਨੇ ਹੋ ਗਏ ਕਰਦੇ ਚੱਲੇ।
ਘਰੋਂ ਆਇਆਂ ਨੂੰ?
ਹਾਂਜੀ ਹਾਂਜੀ।
ਅਸਲ ਤੁਹਾਡਾ ਸ਼ਹਿਰ ਹੈ ਕਿਹੜਾ?
ਸ਼ਹਿਰ ਦਾ ਆਪਣਾ ਜ਼ਿਲ੍ਹਾ ਦਾ ਪਟਿਆਲਾ ਹੀ ਪੈਂਦਾ ਜੀ।
ਅੱਛਾ।
ਹਾਂਜੀ, ਆਪਣਾ ਟਾਂਡਾ ਪਿੰਡ ਆ, ਨੇੜੇ ਹੀ ਪੈਂਦਾ ਸਨੌਰ ਤੋਂ, ਭਾਂਖਰ ਦੇ ਨੇੜੇ।
ਹੋਰ ਕੀ ਕਹਿਣਾ ਚਾਹੁੰਦੇ ਹੋਗੇ ਜਿਹੜੇ ਬੱਕਰੀ ਪਾਲ, ਕਈ ਵਾਰ ਪਤਾ ਕੀ ਹੁੰਦਾਗਾ ਕਿ ਕਹਿੰਦੇ ਜੀ ਮੁਸ਼ਕ ਆਉਂਦਾਗਾ ਜਾਂ ਬੱਕਰੀਆਂ ਦੇ ਵਿੱਚੋਂ ਵੀ ਮੁਸ਼ਕ ਆਉਂਦਾਗਾ, ਭੇਡਾਂ 'ਚੋਂ ਵੀ ਮੁਸ਼ਕ ਆਉਂਦਾਗਾ, ਉਹ ਜ਼ਿਆਦਾਤਰ ਇਸ ਗੱਲ ਨੂੰ ਲੈ ਕੇ ਨਹੀਂ ਕੰਮ ਕਰਦੇ ਉਹ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਭਰਾ ਚਲੋ ਕੰਮ ਕਰਨਾ ਚਾਹੁੰਦੇ ਨੇ, ਮੁਸ਼ਕ ਤਾਂ ਦੇਖੋ ਥੋੜ੍ਹੇ ਦਿਨ ਤਾਂ ਆਊਗਾ ਵੈਸੇ, ਪਰ ਜਦ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਫਿਰ ਕੋਈ ਮੁਸ਼ਕ ਨਹੀਂ ਆਉਂਦਾ ਜੀ। ਹੁਣ ਕਈ ਭਰਾ ਕਰ ਹੀ ਰਹੇ ਆ ਲੁਧਿਆਣੇ ਇੱਧਰ ਸਾਈਡ 'ਚ, ਕਈ ਭਰਾਵਾਂ ਨੇ ਬੱਕਰੀਆਂ ਦੇ ਫਾਰਮ ਬਣਾਏ ਹੋਏ ਆ, ਉਹਨਾਂ ਕੋਲ ਜ਼ਮੀਨਾਂ ਵੀ ਹੈਗੀਆਂ, ਸਭ ਕੁਛ ਹੈਗਾ, ਪਰ ਉਹ ਇਸ ਕੰਮ ਨੂੰ ਚਾਹੁੰਦੇ ਆ, ਪੜ੍ਹੇ ਲਿਖੇ ਹੋਏ ਆ, ਇਹੋ ਜਿਹੀ ਗੱਲ ਨਹੀਂ, ਪਰ ਉਹ ਕਹਿੰਦੇ ਵੀ ਸਾਨੂੰ ਕੋਈ ਮੁਸ਼ਕ ਨਹੀਂ ਆਉਂਦਾ। ਜਦ ਬੰਦਾ ਕੰਮ ਕਰਨ ਲੱਗ ਜਾਂਦਾ ਫਿਰ ਉਹਨੂੰ, ਹੁਣ ਤਾਂ ਕਈ ਭਰਾਵਾਂ ਨੇ ਚਲੋ ਸੂਰਾਂ ਦੇ ਫਾਰਮ ਬਣਾਏ ਹੋਏ ਆ, ਜਿਹੜਾ ਉਹ ਆਮ ਬੰਦਾ ਲੰਘਦਾ ਉਹ ਕਹਿੰਦਾ ਮੁਸ਼ਕ ਮਾਰਦਾ, ਪਰ ਉਹਨਾਂ ਨੂੰ ਮੁਸ਼ਕ ਤਾਂ ਨਹੀਂ ਆਉਂਦਾ। ਜਦ ਬੰਦਾ ਧੰਦਾ ਕਰਨ ਲੱਗ ਜਾਂਦਾ ਫਿਰ ਨਹੀਂ ਮੁਸ਼ਕ ਆਉਂਦਾ ਜੀ। ਪਹਿਲਾਂ ਪਹਿਲਾਂ ਜਿਹੜੇ ਬੰਦੇ ਨੇ ਕਦੀ ਕੰਮ ਕਰਿਆ ਨਹੀਂ ਇਹ, ਉਹਨੂੰ ਆ ਜਾਂਦਾ। ਐਂ ਤਾਂ ਆਪਾਂ ਦੇਖਦੇ ਹੀ ਆ ਵੀ ਚਲੋ ਜੇ ਮੁਰਗੀਆਂ ਦਾ ਫਾਰਮ ਆਪਾਂ ਕੋਲੋਂ ਲੰਘਦੇ ਆ, ਉਹਨਾਂ 'ਚੋਂ ਵੀ ਮੁਸ਼ਕ ਮਾਰਦਾ, ਪਰ ਜਿਹੜੇ ਭਰਾ ਕਰ ਰਹੇ ਨੇ ਉਹਨਾਂ ਨੂੰ ਤਾਂ ਨਹੀਂ ਮਾਰਦਾ ਜੀ।
ਸੋ ਤੁਸੀਂ ਸੁਣਿਆ ਬਾਈ ਨਛੱਤਰ ਸਿੰਘ ਨੂੰ, ਜਿਨ੍ਹਾਂ ਨੇ ਬਹੁਤ ਕਹਿ ਲਈਏ ਕਿ ਜਵਾਨੀ ਪਹਿਰੇ ਦੇ ਵਿੱਚ ਕੰਮ ਕੀਤਾ, 20 ਸਾਲ ਦੀ ਉਮਰ ਆ ਗਈ ਉਸ ਟਾਈਮ ਤੋਂ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਬਾਈ ਕਹਿੰਦਾ ਵੀ ਮੇਰੀ 45 ਸਾਲ ਦੀ ਉਮਰ ਹੋ ਗਈ, 25 ਸਾਲ ਲਗਾਤਾਰ ਇਸ ਕੰਮ ਨਾਲ ਜੁੜੇ ਨੂੰ ਹੋ ਗਈ। ਮੁਸ਼ਕਲਾਂ ਵੀ ਦੱਸੀਆਂ। ਚੋਰ ਇਹ ਇਕੱਲੇ ਇੱਕ ਥਾਂ ਦੀ ਗੱਲ ਨਹੀਂ ਹੈਗੀ, ਹਰ ਥਾਂ ਹਰ ਪਿੰਡ ਦੀ ਗੱਲ ਆ, ਹਰ ਬੱਕਰੀ ਪਾਲਕ ਨਾਲ, ਹਰ ਭੇਡ ਪਾਲਕ ਨਾਲ ਇਹ ਘਟਨਾ ਜਿਹੜੀਆਂ ਵਾਪਰਦੀਆਂ ਨੇਗੀਆਂ। ਜ਼ਰੂਰੀ ਆ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈਗਾ। ਪਰ ਹੋਰ ਜਿਹੜੀਆਂ ਸਮੱਸਿਆ ਜਿਵੇਂ ਉੱਨ ਆ ਗਈ, ਉੱਨ ਦਾ ਰੇਟ ਬਾਈ ਨੇ ਦੱਸਿਆ ਸੀਗਾ ਕਿ 450 ਰੁਪਏ ਤੋਂ 10 ਰੁਪਏ ਤੇ ਮੁੜ ਕੇ ਆ ਗਈ। ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਸਹਿਯੋਗ ਕਰਨਾ ਚਾਹੀਦਾ, ਜਿਨ੍ਹਾਂ ਦੇ ਨਾਲ ਵਿਦੇਸ਼ਾਂ ਵੱਲ ਜਾ ਰਹੀ ਜਿਹੜੀ ਨੌਜਵਾਨੀ ਹੈਗੀ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਜਾਗਰੂਕ ਕਰਨਾ ਚਾਹੀਦਾ ਗਾ, ਤਾਂ ਜੋ ਜਿਹੜੇ ਵਿਦੇਸ਼ਾਂ ਵੱਲ ਨੌਜਵਾਨ ਨਾ ਜਾਣ। ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਸ਼ੇਅਰ ਕਰਿਓ, ਆਪਣੇ ਜਵਾਬ ਕਮੈਂਟਾਂ ਦੇ ਵਿੱਚ ਦਿਓ। ਜੁੜੇ ਰਹੋ Sirlekh ਦੇ ਨਾਲ।